ਲੁਧਿਆਣਾ ਨੂੰ ਨਵਾਂ ਮੇਅਰ ਮਿਲਣ ਜਾ ਰਿਹਾ, ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ। ਇਹ ਬੱਸ ਦੇ ਵਿੱਚ ਜਿੰਨੇ ਵੀ ਲੁਧਿਆਣਾ ਦੇ ਕੌਂਸਲਰ ਨੇ ਉਹਨਾਂ ਨੂੰ ਬਿਠਾ ਕੇ ਲੁਧਿਆਣਾ ਦੇ ਗੁਰੂ ਨਾਨਕ ਭਵਨ ਦੇ ਵਿੱਚ ਲਿਜਾਇਆ ਜਾਵੇਗਾ, ਜਿੱਥੇ ਸਹੁੰ ਚੁਕਾਈ ਜਾਵੇਗੀ। ਤਾਂ ਮੇਅਰ ਦੀ ਜਿਹੜੀ ਆ ਲਿਸਟ ਉਹ ਵੀ ਸਾਹਮਣੇ ਆਈ ਆ ਕਿ ਕਿਹੜੇ ਕਿਹੜੇ ਮੇਅਰ ਇਸ ਵਕਤ ਬਣਾਇਆ ਜਾ ਰਿਹਾ ਵਾ, ਕਿਸ ਨੂੰ ਸੀਨੀਅਰ ਡਿਪਟੀ ਮੇਅਰ ਬਣਾਇਆ ਜਾ ਰਿਹਾ ਤੇ ਕਿਸ ਨੂੰ ਜਿਹੜਾ ਵਾ ਸੀਨੀਅਰ ਡਿਪਟੀ ਮੇਅਰ ਬਣਾਇਆ ਜਾ ਰਿਹਾ ਵਾ। ਤਾਂ ਇਹ ਲਿਸਟ ਜਿਹੜੀ ਆ ਇਸ ਵਕਤ ਸਾਹਮਣੇ ਆਈ ਹੈਗੀ ਆ, ਉਸ ਨਾਮ ਦੇ ਵੀ ਅਸੀਂ ਚਰਚਾ ਕਰਾਂਗੇ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਸੀ ਇਸ ਵਕਤ ਲੁਧਿਆਣਾ ਦੇ ਇੱਕ ਹੋਟਲ ਦੇ ਬਾਹਰ, ਜਿੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਵੀ ਕੌਂਸਲਰ ਨੇ ਉਹਨਾਂ ਨੂੰ ਇੱਕ ਬੱਸ ਦੇ ਵਿੱਚ ਲੁਧਿਆਣਾ ਦੇ ਗੁਰੂ ਨਾਨਕ ਭਵਨ ਦੇ ਵਿੱਚ ਲਿਜਾਇਆ ਜਾਵੇਗਾ, ਜਿੱਥੇ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਤਾਂ ਮੇਅਰ ਦੇ ਵਿੱਚ ਜਿਹੜਾ ਨਾਮ ਸਭ ਤੋਂ ਉੱਪਰ ਚੱਲ ਰਿਹਾ ਇੰਦਰਜੀਤ ਕੌਰ ਨੇ, ਸੀਨੀਅਰ ਡਿਪਟੀ ਮੇਅਰ ਦੇ ਵਿੱਚ ਰਕੇਸ਼ ਪ੍ਰਾਸ਼ਰ ਨੇ, ਉਸ ਤੋਂ ਇਲਾਵਾ ਡਿਪਟੀ ਮੇਅਰ ਦੇ ਵਿੱਚ ਪ੍ਰਿੰਸ ਜੋਹਰ ਦਾ ਨਾਮ ਜਿਹੜਾ ਵਾ ਉਹ ਸਾਹਮਣੇ ਆ ਰਿਹਾ ਵਾ। ਤੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨਾਲ ਦੀ ਨਾਲ ਉਹਨਾਂ ਦੇ ਜੋ ਪਾਰਟੀ ਦੇ ਵਿਧਾਇਕ ਨੇ ਉਹ ਵੀ ਸਾਹਮਣੇ ਤਸਵੀਰਾਂ 'ਚ ਨਜ਼ਰ ਆ ਰਹੇ ਨੇ। ਨਾਲ ਦੀ ਨਾਲ ਜੋ ਕੌਂਸਲਰ ਨੇ ਜਿਨ੍ਹਾਂ ਨੂੰ ਅੱਜ ਸਹੁੰ ਚੁਕਾਈ ਜਾਣੀ ਆ ਤਾਂ ਉਹ ਨਜ਼ਰ ਆ ਰਹੇ ਨੇ। ਤਾਂ ਇਹ ਕੁਛ ਹੀ ਸਮੇਂ ਬਾਅਦ ਲੁਧਿਆਣਾ ਨੂੰ ਨਵਾਂ ਮੇਅਰ, ਯਾਨੀ ਕਿ ਲੁਧਿਆਣਾ ਨੂੰ ਪਹਿਲਾ ਮਹਿਲਾ ਮੇਅਰ ਜਿਹੜੀ ਆ ਉਹ ਮਿਲ ਜਾਵੇਗੀ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤਾਂ ਇਸ ਵਕਤ ਇਹਨਾਂ ਨੂੰ ਬੱਸ ਦੇ ਵਿੱਚ ਬਿਠਾ ਕੇ ਲਿਜਾਇਆ ਜਾ ਰਿਹਾ ਵਾ। ਤਾਂ ਇਹ ਲਿਸਟ ਜਿਹੜੀ ਆ ਫਾਈਨਲ ਹੋ ਚੁੱਕੀ ਆ। ਅਮਨ ਅਰੋੜਾ ਜਿਹੜੇ ਨੇ ਪਾਰਟੀ ਪ੍ਰਧਾਨ ਨੇ ਉਹ ਇੱਥੇ ਪਹੁੰਚੇ ਹੋਏ ਨੇ। ਤਾਂ ਬਾਕੀ ਸਾਰੇ ਜਿੰਨੇ ਵੀ ਕੌਂਸਲਰ ਨੇ ਉਹਨਾਂ ਨੂੰ ਸਹੁੰ ਚੁਕਾਈ ਜਾਵੇਗੀ। ਤਾਂ ਇਹ ਤਸਵੀਰਾਂ ਜੋ ਤੁਸੀਂ ਦੇਖ ਸਕਦੇ ਹੋ, ਗਲਾਂ ਦੇ ਵਿੱਚ ਸਰੋਪੇ ਪਾਏ ਹੋਏ ਨੇ ਆਮ ਆਦਮੀ ਪਾਰਟੀ ਦੇ ਕੌਂਸਲਰ ਨੇ ਜਿਹੜੇ ਆਮ ਆਦਮੀ ਪਾਰਟੀ ਦੇ, ਉਹਨਾਂ ਨੂੰ ਬ੍ਰੇਕਫਾਸਟ ਕਰਾ ਕੇ ਇਸ ਤੋਂ ਬਾਅਦ ਜਿਹੜਾ ਵਾ ਗੁਰੂ ਨਾਨਕ ਭਵਨ ਦੇ ਵਿੱਚ ਲਿਜਾਇਆ ਜਾਵੇਗਾ, ਉੱਥੇ ਸਹੁੰ ਚੁਕਾਈ ਜਾਵੇਗੀ। ਉਸ ਤੋਂ ਬਾਅਦ ਜਿਹੜਾ ਕਾਰਪੋਰੇਸ਼ਨ ਹਾਊਸ ਆ ਉੱਥੇ ਲਿਜਾਇਆ ਜਾਵੇਗਾ। ਤਾਂ ਉੱਥੇ ਗੱਦੀ ਤੇ ਬਿਠਾ ਕੇ ਉਹਨਾਂ ਦੇ ਗਲਾਂ ਦੇ ਵਿੱਚ ਹਾਰ ਪਾਏ ਜਾਣਗੇ। ਤਸਵੀਰਾਂ ਜੋ ਖਾਸ ਨੇ ਕਿਉਂਕਿ ਅੱਜ ਲੁਧਿਆਣਾ ਨੂੰ ਨਵਾਂ ਮੇਅਰ ਮਿਲਣ ਜਾ ਰਿਹਾ ਵਾ। ਤਾਂ ਐਮਐਲਏ ਭੋਲਾ ਨੇ ਉਹਨਾਂ ਨਾਲ ਗੱਲਬਾਤ ਕਰ। ਸਰ, ਤਿਆਰੀ ਹੋ ਚੁੱਕੀ ਹੈ ਪੂਰੀ ਹੈ ਜੀ?
ਬਿਲਕੁਲ ਜੀ, ਅੱਜ ਲੁਧਿਆਣੇ ਵਾਸਤੇ ਅੱਜ ਖਾਸ ਦਿਨ ਆ ਔਰ ਇਤਿਹਾਸਕ ਦਿਨ ਅੱਜ। ਅੱਜ ਲੁਧਿਆਣੇ ਵਾਸਤੇ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਦੀ ਚੋਣ ਹੋਣ ਜਾ ਰਹੀ ਹੈ ਤੇ ਸਾਰੇ ਕੌਂਸਲਰ ਸਾਹਿਬਾਨ ਆਪਣੇ ਸਹੁੰ ਚੁੱਕਣ ਜਾ ਰਹੇ ਨੇ ਤੇ ਉਹਦੇ ਵਾਸਤੇ ਸਾਰੇ ਕੌਂਸਲਰ ਸਾਹਿਬਾਨਾਂ ਨੂੰ ਵਧਾਈ ਦਿੰਦਾ ਤੇ ਆਉਣ ਵਾਲੇ ਮੇਅਰ ਤੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਨੂੰ ਵੀ ਵਧਾਈ ਦਿੰਦਾ।
ਮਹਿਲਾ ਮੇਅਰ ਮਿਲਣ ਜਾ ਰਹੀ, ਪਹਿਲੀ ਵਾਰੀ ਮਿਲਣ ਜਾ ਰਿਹਾ।
ਇਹ ਵੀ ਇਤਿਹਾਸ ਹੈ ਬਈ ਪੰਜਾਬ ਦੇ ਵਿੱਚ ਪਹਿਲੀ ਮਤਲਬ ਕਿ ਪੰਜਾਬ ਦੇ ਪੂਰੇ ਪੰਜਾਬ 'ਚ ਪਹਿਲੀ ਇਸਤਰੀ ਮੇਅਰ ਬਣਨ ਜਾ ਰਹੀ ਆ ਤੇ ਬਹੁਤ ਵੱਡੀ ਪ੍ਰਾਪਤੀ ਆ ਕਿਉਂਕਿ
ਨਾਮ ਕੋਈ ਅੱਗੇ ਚੱਲ ਰਿਹਾ, ਕੋਈ ਚਰਚਾ ਦੇ ਵਿੱਚ ਨਾ
ਨਾਮ ਉੱਥੇ ਕੌਂਸਲਰ ਚੁਣਨਗੇ, ਉਹਨਾਂ ਨੇ ਦੇਖਣਾ ਵੀ ਕਿਹਨੂੰ ਮੇਅਰ ਬਣਾਉਣਾ ਵਾ, ਕਿਹਨੂੰ ਡਿਪਟੀ ਮੇਅਰ ਬਣਾਉਣਾ, ਕਿਹਨੂੰ ਸੀਨੀਅਰ ਡਿਪਟੀ ਮੇਅਰ ਬਣਾਉਣਾ। ਅਸੀਂ ਤਾਂ ਵੋਟ ਪਾਉਣੀ ਆ, ਅਸੀਂ ਵੀ ਨਾਲ ਪਾਵਾਂਗੇ।
ਲੁਧਿਆਣਾ ਦੇ ਵਿਕਾਸ ਨੂੰ ਲੈ ਕੇ ਹੁਣ ਕਿਸ ਤਰ੍ਹਾਂ ਦੇ ਕੰਮ ਹੋਣਗੇ? ਮੇਅਰ ਚੁਣ ਲਿੱਤਾ ਜਾਵੇਗਾ, ਆਮ ਆਦਮੀ ਪਾਰਟੀ ਨੇ ਆਪਣਾ ਮੇਅਰ ਬਣਾਉਣਾ ਵਾ।
ਬਿਲਕੁਲ, ਆਮ ਆਦਮੀ ਪਾਰਟੀ ਦਾ ਇੱਕੋ ਹੀ ਮਿਸ਼ਨ ਆ, ਵਿਕਾਸ, ਆਮ ਆਦਮੀ ਪਾਰਟੀ ਵਿਕਾਸ ਤੇ ਰਾਜਨੀਤੀ ਕਰਦੀ ਆ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਆਮ ਆਦਮੀ ਪਾਰਟੀ ਦੇ ਮੁਖੀ ਤੇ ਸਾਹਿਬ ਭਗਵੰਤ ਸਿੰਘ ਸਾਹਿਬ ਜੀ ਮੁੱਖ ਮੰਤਰੀ ਸਾਹਿਬ ਸਾਡੇ, ਅਮਨ ਅਰੋੜਾ ਜੀ ਸਾਡੇ ਪ੍ਰਧਾਨ, ਉਹਨਾਂ ਦਾ ਇੱਕੋ ਮਿਸ਼ਨ ਆ ਵੀ ਪੰਜਾਬ ਨੂੰ ਅੱਗੇ ਲੈ ਕੇ ਜਾਣਾ, ਪੰਜਾਬ ਨੂੰ ਦਵਾਈ, ਪੜ੍ਹਾਈ, ਰੁਜ਼ਗਾਰ ਤੇ ਕਿਤੇ ਵਿਕਾਸ ਕਰਨਾ।
ਕੈਬਨਿਟ ਮੰਤਰੀ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੀ ਤਿਆਰੀ ਹੋ ਚੁੱਕੀ ਹੈ ਜੀ ਹੁਣ ਪੂਰੀ?
ਕੀ ਤਿਆਰੀਆਂ ਨੇ? ਸਹੁੰ ਚੱਕ ਸਮਾਗਮ ਹੋਣ ਲੱਗਾ।
ਦੇਖੋ, ਪਰਮਾਤਮਾ ਦੀ ਕਿਰਪਾ ਹੈ, ਅੱਜ ਸਾਡੇ ਜਿੱਤੇ ਹੋਏ ਕੌਂਸਲਰ ਸਾਹਿਬਾਨ ਸਹੁੰ ਚੁੱਕ ਸਮਾਗਮ ਵਿੱਚ ਪਹੁੰਚ ਰਹੇ ਨੇ। ਸਾਰਿਆਂ ਨੂੰ ਐਡਵਾਂਸ ਦੇ ਵਿੱਚ ਮੁਬਾਰਕਾਂ। ਅੱਜ ਲੁਧਿਆਣੇ ਨੂੰ ਨਵਾਂ ਮੇਅਰ ਬਣਨ ਜਾ ਰਿਹਾ, ਸੀਨੀਅਰ ਡਿਪਟੀ ਮੇਅਰ ਮਿਲਣ ਜਾ ਰਿਹਾ, ਡਿਪਟੀ ਮੇਅਰ ਮਿਲਣ ਜਾ ਰਿਹਾ। ਸੋ ਸਾਰਿਆਂ ਨਾਲ, ਸਾਰੇ ludhiana ਵਾਸੀਆਂ ਨਾਲ ਵਾਅਦਾ ਹੈ ਕਿ ਵਧੀਆ ਇਮਾਨਦਾਰ ਤੁਸੀਂ ਕੌਂਸਲਰ ਸਾਹਿਬਾਨ ਚੁਣੇ ਆ ਤੇ ਇਮਾਨਦਾਰ ਪਾਰਟੀ ਦੀ ਸਰਕਾਰ ਹੈ ਤੇ ਪੂਰੀ ਇਮਾਨਦਾਰੀ ਨਾਲ ਲੁਧਿਆਣੇ ਦੇ ਜਿਹੜਾ ਵਿਕਾਸ ਆ ਉਹਦੀ ਬਹੁਤ ਤੇਜ਼ੀ ਲਿਆਵਾਂਗੇ ਤੇ ਜਿਹੜਾ ਲੁਧਿਆਣੇ ਦਾ ਕਾਫੀ ਲੰਬੇ ਸਮੇਂ ਤੋਂ ਵਿਕਾਸ ਰੁਕਿਆ ਪਿਆ, ਉਹਦੀ ਸਪੀਡ ਬਹੁਤ ਤੇਜ਼ ਕਰ।
ਪਹਿਲੀ ਮਹਿਲਾ ਮੇਅਰ ਬਣਾਉਣ ਜਾ ਰਹੀ ਹੈ।
ਜਿਹੜੀ ਪਹਿਲੀ ਵਾਰ ਹੋਇਆ ਕਿ ਮਹਿਲਾ ਮੇਅਰ ਲੁਧਿਆਣੇ ਨੂੰ ਦਿੱਤੀ ਜਾ ਰਹੀ ਹੈ ਤੇ ਮਹਿਲਾ ਸਾਡੀਆਂ ਭੈਣਾਂ ਮਾਤਾਵਾਂ ਨੂੰ ਹਮੇਸ਼ਾ ਨਾਲ ਲੈ ਕੇ ਚੱਲਣਾ ਚਾਹੀਦਾ। ਤੋਂ ਸਾਡੀ ਪਾਰਟੀ ਦੇ ਮੁੱਖ ਸੁਪਰੀਮੋ ਜੋ ਅਰਵਿੰਦ ਕੇਜਰੀਵਾਲ ਜੀ ਵੱਲੋਂ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਅੱਜ ਮਹਿਲਾ ਦੀ ਜਿਹੜਾ ਮੇਅਰ ਦਾ ਨਾਮ ਆ ਰਿਹਾ। ਸੋ ਨਾਲ ਸੀਨੀਅਰ ਡਿਪਟੀ ਮੇਅਰ ਤੇ ਡਿਪਟੀ ਮੇਅਰ ਜਿਹੜੇ ਆ ਉਹ ਜੈਂਟਸ ਹੋਣਗੇ।
ਸਰ, ਨਾਮ ਕੋਈ ਫਾਈਨਲ ਹੋਇਆ, ਕੋਈ ਨਾਮ ਲਿਸਟ?
ਨਹੀਂ, ਦੇਖੋ, ਜੋ ਹਾਈ ਕਮਾਂਡ ਦੀ ਲੈਟਰ ਆਈ ਹੈ, ਬੰਦ ਪਈ ਹੈ, ਜੇਬ 'ਚ ਪਈ ਹੈ ਤੇ ਉੱਥੇ ਪਹੁੰਚ ਕੇ ਖੋਲ ਦੇਣੀ ਹੈ ਜੀ।
ਇਹ ਤਸਵੀਰਾਂ ਨੇ ਬੜੀਆਂ ਖਾਸ ਨੇ, ਕਿਉਂਕਿ ਬੰਦ ਲੈਟਰ ਜਿਹੜੀ ਆ ਹਾਈ ਕਮਾਨ ਵੱਲੋਂ ਆਈ ਹੋਈ ਆ, ਤਾਂ ਉਹ ਜਿਹੜੀ ਆ ਮੇਅਰ ਜਿਹੜਾ ਗੁਰੂ ਨਾਨਕ ਭਵਨ ਦੇ ਵਿੱਚ ਜਾ ਕੇ ਲੈਟਰ ਜਿਹੜੀ ਆ ਖੋਲ ਦਿੱਤੀ ਜਾਵੇਗੀ। ਤਾਂ ਤਸਵੀਰਾਂ ਨੇ ਜਿੱਥੇ ਤੁਹਾਨੂੰ ਦਿਖਾ ਰਹੇ ਹਾਂ, ਤਾਂ ਬੱਸ ਦੇ ਵਿੱਚ ਸਾਰੇ ਹੀ ਕੌਂਸਲਰ ਜਿਹੜੇ ਨੇ ਆਮ ਆਦਮੀ ਪਾਰਟੀ ਦੇ ਬੈਠ ਚੁੱਕੇ ਨੇ। ਤਾਂ ਕੁਛ ਹੀ ਦੇਰ ਬਾਅਦ ਇਹ ਬੱਸ ਜਿਹੜੀ ਇੱਥੋਂ ਰਵਾਨਾ ਕੀਤੀ ਜਾਵੇਗੀ, ਤਾਂ ਉੱਥੇ ਜਾ ਕੇ ਸਹੁੰ ਚੱਕ ਜੋ ਸਮਾਗਮ ਆ ਉਹ ਹੋਵੇਗਾ। ਤਾਂ ਇਹ ਤਸਵੀਰਾਂ ਜੋ ਤੁਹਾਨੂੰ ਅਸੀਂ ਲੁਧਿਆਣਾ ਦੇ ਜਿਹੜਾ ਵਾ ਫਰੈਂਡ ਹੋਟਲ ਤੋਂ ਬਾਹਰ ਦਿਖਾ ਰਹੇ ਹਾਂ, ਜਿੱਥੇ ਸਾਰੇ ਹੀ ਕੌਂਸਲਰ ਜਿਹੜੇ ਨੇ ਇਕੱਠੇ ਕੀਤੇ ਗਏ ਨੇ ਆਮ ਆਦਮੀ ਪਾਰਟੀ ਦੇ। ਬ੍ਰੇਕਫਾਸਟ ਕਰਾ ਦਿੱਤਾ ਗਿਆ ਵਾ। ਹੁਣ ਇਸ ਤੋਂ ਬਾਅਦ ਸਹੁੰ ਚੱਕ ਸਮਾਗਮ ਹੋਣ ਜਾ ਰਿਹਾ ਵਾ, ਤਾਂ ਉੱਥੇ ਸਹੁੰ ਚੁਕਾਈ ਜਾਣੀ ਆ। ਤਾਂ ਇੰਦਰਜੀਤ, ਜਿਹੜੇ ਪ੍ਰਿੰਸੀਪਲ ਇੰਦਰਜੀਤ ਨੇ, ਉਹਨਾਂ ਦਾ ਨਾਮ ਜਿਹੜਾ ਵਾ ਸਭ ਤੋਂ ਉੱਪਰ ਚੱਲ ਰਿਹਾ ਵਾ। ਤਾਂ ਮਹਿਲਾ ਮੇਅਰ ਜਿਹੜੀ ਆ ਲੁਧਿਆਣਾ ਨੂੰ, ਪਹਿਲੀ ਮਹਿਲਾ ਮੇਅਰ ਜਿਹੜੀ ਅੱਜ ਮਿਲ ਜਾਵੇਗੀ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.